ਹਾਂਜੀ, ਕੀ ਹਾਲ ਚਾਲ ਮਿੱਤਰੋ? ਮੈਨੂੰ ਉਮੀਦ ਹੋ ਕਿ ਸਾਰੇ ਠੀਕ ਠਾਕ ਹੋਣਗੇ। ਸਾਰਾ ਵੀਰਾਂ ਦੇ ਜਾਨਵਰ ਕਾਇਮ ਆ। ਅੱਜ ਆਪਾਂ ਤੁਹਾਨੂੰ ਸਿਮਰਨ ਵੀਰ ਦੇ ਸ਼ੌਂਕ ਕਰਾਵਾਂਗੇ ਛੱਤ ਦਾ, ਨਾਲੇ ਇਕੱਲੇ ਇਕੱਲੇ ਜਾਨਵਰ ਦਾ ਸ਼ੌਂਕ ਕਰਾਵਾਂਗੇ। ਮਲਵਈ ਕਬੂਤਰ ਆਪਣੇ ਕੋਲ ਸਾਰੇ ਬਹੁਤ ਵਧੀਆ ਸਿਮਰਨ ਵੀਰ ਦੀ ਵੈਰਾਈਟੀਆਂ ਜਿਹੜੀਆਂ ਆਪਣੇ ਘਰੇ ਉਹਨਾਂ ਦੇ ਉੱਡਦੀਆਂ ਆ, ਖਾਸ ਕਰਕੇ ਬੱਚੇ ਜ਼ਿਆਦਾ ਉੱਡਦੇ ਆ, ਉਹਨਾਂ ਦਾ ਤੁਹਾਨੂੰ ਸ਼ੌਂਕ ਕਰਾਵਾਂਗੇ ਅੱਜ ਮਲਵਈਆਂ ਦਾ। ਤੇ ਆਜੋ ਮਿੱਤਰੋ, ਲੇਟ ਨਾ ਹੋਈਏ, ਤੁਹਾਨੂੰ ਸ਼ੌਂਕ ਕਰਾਉਂਦੇ ਆ ਆਪਣੇ ਮਲਵਈਆਂ ਕਬੂਤਰਾਂ ਦਾ। ਹਾਂਜੀ ਮਿੱਤਰੋ, ਆ ਸਿਮਰਨ ਵੀਰ ਦੀ ਛੱਤ ਆ, ਦੋ ਖੁੱਡੇ ਆ ਵੀਰ ਦੇ ਤੇ 6-6 ਫੁੱਟ ਦੇ ਉੱਚੇ ਆ। ਤੇ ਬੱਚੇ ਆਪਣੇ ਲਾਤੇ ਉਹਨਾਂ ਨੇ ਵੀਰ ਨੇ ਬੱਚੇ ਛਤਰੀ ਦੇ, ਇੱਧਰੋਂ ਵੀ ਛਤਰੀ ਦੇ ਲਾਤੇ ਆ। ਤੇ ਆਜੋ ਤੁਹਾਨੂੰ ਅੰਦਰੋਂ ਪਹਿਲਾਂ ਜੋੜੀ ਚੈੱਕ ਕਰਾਉਂਦੇ ਆ, ਸਬਜ਼ ਕਬੂਤਰੀ ਤੇ ਪੀਲੀਆਂ ਅੱਖਾਂ ਦਾ ਕਬੂਤਰ ਆ। ਇਹ ਜੋੜਾ ਲਾਇਆ ਆ ਬੁੱਢੇ ਓਏ। ਲੋ ਮਿੱਤਰੋ, ਕਰਾਉਣ ਲੱਗੇ ਤੁਹਾਨੂੰ ਸਬਜ਼ ਕਬੂਤਰੀ ਦਾ ਸ਼ੌਂਕ, ਖੱਟੀਆਂ ਅੱਖਾਂ ਕਬੂਤਰੀ ਦੀਆਂ ਤੇ ਫਾਰ ਫੁਰ ਦਾ ਸ਼ੌਂਕ ਕਰਾਵਾਂਗੇ। ਕੱਟੀ ਕਬੂਤਰੀ ਵੀਰ ਉਹਨਾਂ ਨੇ, ਇਹਨਾਂ ਦੇ ਬੱਚੇ ਨਿਕਲੇ ਆ। ਇਹਦਾ ਬੱਚਾ ਵੀ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਸਬਜ਼ ਕਬੂਤਰੀ ਦਾ, ਕਾਲ ਪੂਛਾ ਬੱਚਾ ਹੈ, ਬਹੁਤ ਵਧੀਆ ਕਬੂਤਰੀ ਆ। ਕਰੋ ਮਾਦੀ ਦਾ ਸ਼ੌਂਕ। ਹਾਂਜੀ ਠੀਕ ਆ ਵੀਰ। ਲਓ ਹੁਣ ਕਬੂਤਰ ਦਾ ਵੀ ਕਰਾਉਂਦੇ ਆ ਸ਼ੌਂਕ। ਤੇ ਆ ਆਪਣਾ ਕਬੂਤਰ ਆ, ਪੀਲੀਆਂ ਖੱਟੀਆਂ ਅੱਖਾਂ ਦਾ ਕਬੂਤਰ ਆ, ਬਹੁਤ ਵਧੀਆ ਕਬੂਤਰ ਆ, ਬੱਗਾ ਦਾਗਾਂ ਵਾਲਾ ਕਾਲੇ ਕੱਟਿਆ ਰੰਗ ਵੀ ਇਹਦੇ ਲੱਗਾ ਜਾਂਦਾ ਹਾਂ, ਡੰਡਾ ਸੀ ਇਹਦੇ ਪਹਿਲਾਂ। ਬਹੁਤ ਵਧੀਆ ਕਬੂਤਰ ਆ ਮਿੱਤਰੋ। ਤੇ ਕਬੂਤਰ ਦੀ ਅੱਖ ਉੱਖ ਵੀ ਬਹੁਤ ਸੋਹਣੀ ਆ। ਹੁਣ ਆਇਓ ਅੰਦਰਲੇ ਕਬੂਤਰ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ, ਅੰਦਰਲੇ ਕਬੂਤਰਾਂ ਦਾ ਵੀ। ਆਜੋ ਇੱਧਰੋਂ ਕਰਾਉਂਦੇ ਕਬੂਤਰਾਂ ਦਾ ਸ਼ੌਂਕ। ਤੇ ਜਿਹੜੇ ਛਤਰੀ ਤੇ ਲਾਏ ਵੀਰ ਨੇ ਕਬੂਤਰ, ਤੇ ਜਿਹੜੇ ਆਪਣੇ ਕੋਲ ਕਬੂਤਰ ਆ ਟੌਪ ਟੌਪ ਦੇ, ਉਹਨਾਂ ਦਾ ਕਰਾਵਾਂਗੇ ਸ਼ੌਂਕ। ਲਓ ਮਿੱਤਰੋ, ਮੈਂ ਵੜਦਾ ਪੀਪੂ ਤੇ ਤੁਸੀਂ video ਬਣਾਈ, ਫਿਰ ਮੈਂ ਕਬੂਤਰ ਫੜਨ ਜਾਊ। ਆਜੋ ਮਿੱਤਰੋ, ਪਹਿਲਾ ਕਬੂਤਰ ਆਪਣਾ ਕੁੱਲਾ ਕਬੂਤਰ ਆ, ਚਿੱਟੀ ਅੱਖ ਦਾ। ਅੱਜ ਮੈਂ ਸ਼ੌਂਕ ਕਰਾਉਣਾ ਤੁਹਾਨੂੰ ਇਹਨਾਂ ਕਬੂਤਰਾਂ ਦਾ। ਬਹੁਤ ਵਧੀਆ ਚੀਜ਼ ਆ, ਘਰੇ ਆਪਣੇ ਕੋਲ ਟਾਈਮ ਬਹੁਤ ਵਧੀਆ ਮਾਰਦੇ ਆ ਤੇ ਗਰੁੱਪ ਉੱਡਦਾ ਆਪਣੇ ਘਰੇ। ਛਤਰੀਆਂ ਇੱਕ ਵਾਰੀ ਚੈੱਕ ਕਰਾ ਦਿਓ ਵੀਰਾਂ ਨੂੰ, ਕਿੱਦਾਂ ਆਪਣੇ ਕਬੂਤਰ ਬਹਿੰਦੇ ਛਤਰੀਆਂ ਤੇ। ਤੇ ਉੱਥੇ ਆਪਾਂ ਕਬੂਤਰਾਂ ਨੂੰ ਮੋਹਰੇ ਜਿਹੇ ਆਪਾਂ ਛਤਰੀ ਨੀਵੀਂ ਕਰਕੇ ਤੇ ਕਬੂਤਰ ਤਾਰ ਲਈਦੇ ਆ ਥੱਲੇ। ਤੇ ਪਹਿਲਾ ਕਬੂਤਰ ਆਪਣੇ ਕੋਲ ਆ ਕੁੱਲਾ, ਬਹੁਤ ਵਧੀਆ ਚੀਜ਼ ਆ, ਬਹੁਤ ਵਧੀਆ ਬਲੱਡ ਲਾਈਨ 'ਚੋਂ ਆ। ਇਹਨਾਂ ਦਾ ਮਾਂ ਪਿਓ ਵੀ ਆਪਣੇ ਕੋਲ ਹੈਗਾ। ਇਹ ਜੋੜੀਆਂ ਦਾ ਤੁਹਾਨੂੰ ਸ਼ੌਂਕ ਕਰਾਵਾਂਗੇ। ਤੇ ਪਹਿਲਾ ਕਬੂਤਰ ਆਪਣਾ ਆ ਹੀ, ਤੇ ਇਹਦੇ ਪੰਜੇ ਪੁੰਜੇ ਬਹੁਤ ਵਧੀਆ ਖੁਸ਼ਕ ਆ ਤੇ ਬਹੁਤ ਤੇਜ਼ ਕਬੂਤਰ ਆ, ਜਿਹਨੂੰ ਕਹਿ ਦਈਏ ਪੂਰਾ ਪੂਰਾ ਤੇਜ਼ ਕਬੂਤਰ ਆ, ਬਹੁਤ ਵਧੀਆ ਖੁਸ਼ਕ ਪੰਜਿਆਂ ਦਾ ਆ।
ਅਗਲਾ ਸ਼ੌਂਕ ਤੁਹਾਨੂੰ ਕਬੂਤਰ ਦਾ ਕਰਾਉਣ ਲੱਗੇ ਆ। ਤੇ ਆਜੋ ਹੁਣ ਦੂਜੇ ਕਬੂਤਰ ਦੀ। ਕਬੂਤਰੀ ਆ ਕੱਕੀ, ਉਹਦੀ ਸਗੀ ਭੈਣ ਆ ਤੇ ਬਹੁਤ ਵਧੀਆ। ਇਹ ਜੋੜਾ ਤੋੜ ਕੇ ਤੇ ਆਪਾਂ ਦੂਜੀ ਬਲੱਡ ਲਾਈਨ ਇਹ ਕਢਾਈ ਸੀ। ਪਹਿਲਾ ਬਲੱਡ ਲਾਈਨ ਉਹ ਸੀ ਤੇ ਆਹ ਦੂਜੀ ਆ, ਉਹ ਉੱਤੇ ਜਾ ਕੇ ਖੜਦਾ ਸੀ ਕਬੂਤਰ ਤੇ ਉਹਦੇ ਕਰਕੇ ਇਹ ਕਬੂਤਰੀ ਆਪਣੀ ਨੀਵੀਂ ਚ ਖੜਦੀ ਆ। ਕਲੀ ਆ ਗਈ ਇਹਦੀ ਫੇਰ ਆਪਣੀ, ਝੜ ਕੇ ਨਵੀਆਂ ਕਲੀਆਂ ਆਉਂਦੀਆਂ, ਝਾੜੇ ਝੂੜੇ ਪਏ ਆ। ਬਹੁਤ ਵਧੀਆ ਕਬੂਤਰੀ ਆ, ਵੇਖੋ ਪੰਜੇ ਬਹੁਤ ਵਧੀਆ ਕਬੂਤਰੀ ਦੇ। ਇੱਕ ਵਾਰੀ ਤੁਹਾਨੂੰ ਸ਼ੌਂਕ ਕਰਾ ਦਿੰਦੇ ਕਬੂਤਰੀ ਦਾ, ਸਾਹਮਣੇ ਹੋ ਗਏ ਤੇ ਵੇਖੋ ਬਹੁਤ ਵਧੀਆ ਕਬੂਤਰੀ ਆ ਤੇ ਬਹੁਤ ਵਧੀਆ। ਇਹਦਾ ਵੀ ਮਾਂ ਪਿਓ ਆਪਾਂ ਤੁਹਾਨੂੰ ਚੈੱਕ ਕਰਾਵਾਂਗੇ ਤੇ ਇਹਦੇ ਵੀ ਤੁਹਾਨੂੰ ਚੈੱਕ ਕਰਾਵਾਂਗੇ ਜਿਹੜੀ ਆਪਣੀ ਬਲੱਡ ਲਾਈਨ ਹੋਰ। ਇਹਦਾ ਇੱਕ ਭਰਾ ਹੋਰ ਹੈਗਾ ਆਪਣੇ ਕੋਲ, ਉਹ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ ਉਹਦਾ ਵੀ। ਤੇ ਆਜੋ ਹੁਣ ਆਪਾਂ ਦੂਜੇ ਕਬੂਤਰ ਦਾ ਸ਼ੌਂਕ ਕਰਾਉਂਦੇ ਆ ਜਿਹੜੇ ਆਪਣੇ ਅੰਦਰ ਆ, ਬੱਗੇ ਰਹਿੰਦੇ। ਹੁਣ ਇਹ ਦੋ ਕੁੱਲਿਆਂ ਦਾ ਕਰਾਤਾ, ਹੁਣ ਆਪਾਂ ਤੁਹਾਨੂੰ ਬੱਗਿਆਂ ਦਾ ਕਰਾਉਂਦੇ, ਦਾਗਾਂ ਵਾਲਿਆਂ ਦਾ। ਲਓ ਮਿੱਤਰੋ, ਕਾਰੇ ਜੇ ਕੱਦ ਦਾ ਆਪਣੇ ਕੋਲ ਬੱਗਾ ਬੱਚਾ ਆ, ਬਹੁਤ ਵਧੀਆ ਬਲੱਡ ਲਾਈਨ ਆ। ਇਹਦਾ ਪਿਓ ਆਪਣੇ ਕੋਲ ਆਓ ਆ ਤੇ ਸਬਜ਼ ਕਬੂਤਰੀ ਆ ਤੇ ਇਹਦਾ ਜਿਹੜੀ ਆ ਮਾਂ ਆ ਸਬਜ਼ ਕਬੂਤਰੀ। ਇਹਦਾ ਇੱਕ ਭਰਾ ਆਪਣੇ ਕੋਲ ਉੱਤੇ ਛਤਰੀ ਤੇ ਬੈਠਾ ਆ ਤੇ ਆਹ ਆਪਣੇ ਕੋਲ ਕਬੂਤਰੀ ਦਾ ਬੱਚਾ ਆ, ਚੈੱਕ ਕਰੋ, ਬਹੁਤ ਸੋਹਣੀ ਅੱਖ ਪਾਈ ਆ ਕਬੂਤਰ ਦੀ। ਇੱਕ ਵਾਰੀ ਲਾਗੋ ਜੇ ਕਰਾ ਦਿਓ ਇੱਕ ਵਾਰੀ ਸ਼ੌਂਕ ਅੱਖ ਦਾ। ਤੇ ਬਲੱਡ ਲਾਈਨ ਬਹੁਤ ਵਧੀਆ, ਇਹ ਵੀ ਝਾੜੇ ਪਏ ਆ, ਗੁੱਲੀਆਂ ਆਉਂਦੀਆਂ ਨਵੀਆਂ ਤੇ ਬਹੁਤ ਵਧੀਆ ਚੀਜ਼ ਆ ਤੇ ਬਹੁਤ ਵਧੀਆ ਕਬੂਤਰ ਦੇ ਫਾਰ ਆ ਤੇ ਬਹੁਤ ਵਧੀਆ ਚੀਜ਼ ਆ।
ਹੈ ਨਹੀਂ ਆ, ਗਾਂਢਾ ਹੀ ਬੰਨਣਾ ਪੈਣਾ।
ਕਰੋ ਚੈੱਕ ਮਿੱਤਰੋ। ਇਹਦੇ ਡੋਰ ਫਿਰਨ ਦੇ ਨਾਲ ਜਿਹੜੇ ਸੀ ਪਿੱਛੇ ਜੇ ਇਹਦੇ ਆਹ ਲੱਗ ਗਈ ਸੀ।
ਓ ਪਿਆਈ ਓਏ
ਤੇ ਆਜੋ ਤੁਹਾਨੂੰ ਕਰਾਉਂਦੇ ਸ਼ੌਂਕ ਦੂਜੇ ਕਬੂਤਰ ਦਾ।
ਤੇਰੀ ਮਾਂ ਉਹ ਖਿੱਚੀ ਵਾਲੀ।
ਤੇ ਆ ਜਾਓ ਮਿੱਤਰੋ, ਹੁਣ ਤੁਹਾਨੂੰ ਜੋੜੀਆਂ ਆਪਾਂ ਜਿਹੜੀਆਂ ਵੱਡੀਆਂ, ਜਿਨ੍ਹਾਂ ਦੇ ਬੱਚੇ ਆਪਣੇ ਕੋਲ ਕੱਕੇ, ਸੁਰਖੇ, ਕੁੱਲੇ, ਜਿਹੜਾ ਆਪਾਂ ਤੁਹਾਨੂੰ ਸ਼ੌਂਕ ਕਰਾਇਆ ਬੱਗੇ ਦਾ, ਉਹਨਾਂ ਮਾਂ ਪਿਓ ਆਪਾਂ ਤੁਹਾਨੂੰ ਦਿਖਾਉਂਦੇ ਆ। ਪਹਿਲਾ ਜੋੜਾ ਤੁਹਾਨੂੰ ਜਿਹੜਾ ਸਬਜ਼ ਦਿਖਾਇਆ, ਉਹਦਾ ਬੱਗਾ ਬੱਚਾ ਸੀ ਤੇ ਹੁਣ ਕੁੱਲੇ ਆਪਾਂ ਜਿਹੜੇ ਕੱਕੇ ਸੀ ਦੋ, ਆਪਾਂ ਉਹਨਾਂ ਦਾ ਮਾਂ ਪਿਓ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਆ। video ਐਂਡ ਤੱਕ ਵੇਖਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆ ਜਾਓ ਆਪਾਂ ਤੁਹਾਨੂੰ ਵੱਡੇ ਜੋੜਿਆਂ ਦਾ ਆਪਾਂ ਸ਼ੌਂਕ ਕਰਾਉਂਦੇ ਆ। ਆ ਜਾਓ। ਹਾਂਜੀ ਮਿੱਤਰੋ, ਆਹ ਜਿਹੜੀ ਕਬੂਤਰੀ ਆ, ਆਹ ਜਿਹੜੀ ਆਪਾਂ ਕੱਕੀ ਕਬੂਤਰੀ ਤੁਹਾਨੂੰ ਪਹਿਲਾਂ ਜਿਹੜਾ ਬੱਚਾ ਦਿਖਾਇਆ ਕੁੱਲਾ ਕਬੂਤਰ ਤੇ ਕੱਕੀ, ਉਹਦੀ ਇਹ ਮਾਂ ਆ। ਬਹੁਤ ਵਧੀਆ ਇਹਦਾ ਬਲੱਡ ਲਾਈਨ, ਬੱਚੇ ਉੱਡਦੇ ਆਪਣੇ ਕੋਲ। ਤੇ ਆਹ ਕਬੂਤਰੀ ਆ, ਇਹਦੇ ਗੁਲਾਬੀ ਮੋਢੇ ਤੇ ਰੰਗ ਲੱਗੇ ਸੀ ਉਦੋਂ, ਉੱਤੋਂ ਗੁਲਾਬੀ ਕੀਤੀ ਸੀ ਕਿ ਇਹ ਬਹੁਤ ਵਧੀਆ ਚੀਜ਼ ਸੀ ਕਿ ਚੰਗੀ ਖਿਡਾਰੀ ਦੀ ਕਬੂਤਰੀ ਸੀ, ਆਪਣੇ ਕੋਲ ਉੱਡੀ ਆ, ਬਹੁਤ ਵਧੀਆ। ਇਹਦੇ ਪੈਰੀ ਵਾਸ਼ਲ ਆ, ਚੈੱਕ ਕਰਾ ਦਈਏ, ਤਾਂਬੇ ਦੀ ਵਾਸ਼ਲ ਪਈ ਆ। ਨੰਬਰ ਇਹਦੇ ਪੈਰੀ ਪਿਆ 4 ਨੰਬਰ ਤੇ ਮਿੱਟੀ ਦੇ ਨਾਲ ਹੋਇਆ ਥੋੜ੍ਹਾ ਜਿਹਾ ਖਰਾਬ। 5 ਨੰਬਰ ਆ, ਵੇਖੋ 5 ਨੰਬਰ ਪਿਆ, ਬਹੁਤ ਵਧੀਆ ਚੀਜ਼ ਹੈ ਕਬੂਤਰੀ। ਤੇ ਇਹਦੀ ਮਾਂ ਹੈ, ਤੁਹਾਨੂੰ ਇੱਕ ਵਾਰੀ ਲਾਗੋ ਵੀ ਮੈਂ ਕਹਿੰਦਾ ਸ਼ੌਂਕ ਕਰਾ ਦਿਓ, ਕਬੂਤਰੀ ਬਹੁਤ ਵਧੀਆ ਚੀਜ਼ ਆ।
ਕੋਈ ਨਹੀਂ, ਮਿੱਠ ਮਾਰਤੀ, ਕੋਈ ਨਹੀਂ। ਉਹ ਤੇਰੀ ਇਹਨੂੰ ਤਾਂ ਲੱਗਾ ਹੋਵੇ। ਚਾਰ ਕਰਦੇ ਛੱਡ। ਲਓ ਮਿੱਤਰੋ, ਹੁਣ ਤੁਹਾਨੂੰ ਡੱਬੇ ਕਬੂਤਰ ਦਾ ਸ਼ੌਂਕ ਕਰਾਉਂਦੇ ਆ। ਇਹਦਾ ਆਪਣੇ ਕੋਲ ਬੱਚਾ ਆ, ਉਹ ਵੀ ਤੁਹਾਨੂੰ ਉਧਰ ਸ਼ੌਂਕ ਕਰਾਵਾਂਗੇ ਨੈਕਸਟ video ਦੇ ਡੱਬਾ। ਤੇ ਆ ਆਪਣੇ ਕੋਲ ਡੱਬਾ ਕਬੂਤਰ ਆ, ਬਹੁਤ ਵਧੀਆ। ਤੇ ਜਾਂ ਕਬੂਤਰ ਲੱਗਦਾ ਵੈਸੇ ਇਹਦੇ ਚਿੱਟੇ ਫਾਰ ਆ, ਨਹੀਂ ਤਾਂ ਡੱਬਾ ਵੈਸੇ। ਬਹੁਤ ਵਧੀਆ ਕਬੂਤਰ ਆ, ਖੱਟੀ ਅੱਖ ਦਾ ਆਪਣੇ ਕੋਲ, ਬਹੁਤ ਬਹੁਤ ਵਧੀਆ ਬਲੱਡ ਲਾਈਨ ਆ। ਇਹਦੇ ਪੈਰੀ ਵੀ ਜਿਹੜੀ ਕਿ ਤਾਂਬ ਪਈ ਆ ਪਿੱਤਲ ਦੀ ਦੂਜੀ ਵਾਸ਼ਲ, ਇਹਦੇ ਪਰ ਨੰਬਰ ਨਹੀਂ ਲਿਖਿਆ ਪੈਰੀ ਕੋਈ ਵੀ। ਬਹੁਤ ਵਧੀਆ ਚੀਜ਼ ਹੈ, ਖੁਸ਼ਕ ਪੰਜਾਂ ਦਾ, ਬਹੁਤ ਵਧੀਆ ਨਸਲ ਆ। ਕਾਰੇ ਜੇ ਕੱਦ ਦਾ ਕਬੂਤਰ ਆ। ਇੱਕ ਵਾਰੀ ਤੁਹਾਨੂੰ ਛੱਡ ਕੇ ਦਿਖਾ ਦਿੰਦੇ ਆ ਕਬੂਤਰ ਨੂੰ। ਬਹੁਤ ਵਧੀਆ ਚੀਜ਼ ਆ। ਤੇ ਇਹਦੇ ਨਾਲ ਕਬੂਤਰੀ ਲੱਗੀ ਡੱਬੀ ਆਪਣੇ ਕੋਲ, ਬਹੁਤ ਵਧੀਆ ਚੀਜ਼ ਆ, ਡੱਬੀ ਕਬੂਤਰੀ ਆ। ਤੇ ਇਹ ਵੀ ਪਤਲੀ ਜਿਹੀ ਹੋਈ ਆ, ਬੱਚੇ ਪਾਲ ਕੇ ਹੋਈ, ਥੋੜੀ ਜਿਹੀ ਪਤਲੀ ਕਮਜ਼ੋਰ ਹੋਈ ਆ। ਤੇ ਚਿੱਟੀਆਂ ਅੱਖਾਂ ਦੀ ਕਬੂਤਰੀ ਆ, ਬਹੁਤ ਵਧੀਆ ਹੈ। ਚਿੱਟੇ ਮੂੰਹ ਦੀ ਕਬੂਤਰੀ ਆ, ਦੋਵਾਂ ਪਾਸੇ ਚਿੱਟੀਆਂ ਅੱਖਾਂ ਆ, ਕੱਟੀ ਕਬੂਤਰੀ ਤੇ ਡੱਬੀ ਕਬੂਤਰੀ ਬਹੁਤ ਵਧੀਆ ਹੈ। ਕਬੂਤਰ ਭੁੜਕਦੇ ਆਂਡਿਆਂ ਉਂਡਿਆਂ ਤੇ ਆਏ ਆ, ਤਾਂ ਫੜਨ ਨੂੰ ਜੀ ਨਹੀਂ ਕਰਦਾ। ਤੇ ਆਹ ਆਪਣੀ ਡੱਬੀ ਕਬੂਤਰੀ ਸੀ, ਬਹੁਤ ਵਧੀਆ। ਕੁਝ ਕੁ ਕਬੂਤਰ ਆਪਣੇ ਆਂਡਿਆਂ ਦੇ ਬੱਚਿਆਂ ਦੇ ਬੈਠੇ ਆ, ਚਿੱਟੀਆਂ ਅੱਖਾਂ ਦੇ ਕਬੂਤਰ, ਉਹ ਵੀ ਚਿੱਟੀਆਂ ਅੱਖਾਂ ਦਾ। ਇੱਕ ਇਹਨਾਂ ਦਾ ਡੱਬਾ ਭਰਾ ਆਪਣੇ ਕੋਲ ਹੋਰ ਹੈਗਾ ਆ, ਦੋ ਕਬੂਤਰ ਡੱਬੇ ਤੇ ਇੱਕ ਆਹ ਹੀ। ਹੁਣ ਤੀਜਾ ਕਬੂਤਰ ਆਪਣੇ ਕੋਲ ਉਹ ਡੱਬਾ, ਉਹਦਾ ਵੀ ਸ਼ੌਂਕ ਕਰਾਉਂਦੇ ਤੁਹਾਨੂੰ। ਲਓ ਮਿੱਤਰੋ, ਆਹ ਕਬੂਤਰ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਡੱਬਾ, ਬਹੁਤ ਵਧੀਆ ਚੀਜ਼ ਆ। ਟਾਂਕਿਆਂ ਵਾਲਾ ਕਬੂਤਰ ਆ ਇਹ। ਵੇਖੋ ਮਿੱਤਰੋ, ਕਿੱਡਾ ਸੋਹਣੀ ਚੀਜ਼ ਆ ਆਪਣੇ ਕੋਲ ਇਹ ਵੀ ਡੱਬਿਆ, ਸ਼ੌਂਕ ਕਰਾਉਂਦੇ ਤੁਹਾਨੂੰ ਮਿੱਤਰੋ। ਲਾਲ ਪੰਜੇ ਜਦਲਾ ਇਹ ਕਬੂਤਰ ਤੇ ਥੱਲੋਂ ਚਿੱਟਾ, ਇਧਰੋਂ ਡੱਬ, ਬਹੁਤ ਸੋਹਣਾ ਕਬੂਤਰ ਆ। ਖਲੋਤ ਖਲਾ ਚ ਵੀ ਤੁਸੀਂ ਦੇਖ ਹੀ ਲਿਆ ਹੋਗਾ। ਇਹ ਵੀ ਤੁਹਾਨੂੰ ਛੱਡ ਕੇ ਦਿਖਾਉਂਦੇ ਆ। ਆਪਣੇ ਕੋਲ ਇਹਦੇ ਬੱਚੇ ਵੀ ਉੱਡਦੇ ਵਧੀਆ। ਤੇ ਲਓ ਮਿੱਤਰੋ, ਅੱਜ ਦਾ vlog ਆਪਾਂ ਇੱਥੇ ਕਰਦੇ ਆ ਸਮਾਪਤ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਆਉਣ ਵਾਲੀ video ਦੇ ਵਿੱਚ ਆਪਾਂ ਲਾਲ ਚੀਨੇ ਦਾ ਸ਼ੌਂਕ ਕਰਾਵਾਂਗੇ। ਇਹਨਾਂ ਦੇ ਗਾਂ ਜਿਹੜੇ ਪੱਠੇ ਆਪਣੇ ਕੋਲ ਉੱਡਦੇ ਆ, ਉਹਨਾਂ ਦਾ ਸ਼ੌਂਕ ਕਰਾਵਾਂਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ video ਨੂੰ ਕਰ ਦਿਓ ਸ਼ੇਅਰ ਤੇ ਮਿਲਦੇ ਆਪਾਂ ਤੁਹਾਨੂੰ ਨੈਕਸਟ video ਦੇ।